ਕੁਝ ਦਿਨ ਪਹਿਲੇ ਜਿਹੜਾ ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ, ਸਾਡੇ ਕੋਲ ਇਨਫੋਰਮੇਸ਼ਨ ਵੀ ਸੀਗੀ, ਇਨਪੁਟਸ ਵੀ ਸੀਗੇ ਤੇ ਅ, ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਰਾਊਂਡ ਦਾ ਕਲੌਕ ਨਾਕਾਬੰਦੀ ਵੀ ਚੱਲ ਰਹੀ ਸੀਗੀ, ਪੈਟਰੋਲਿੰਗ ਵੀ ਚੱਲ ਰਹੀ ਸੀਗੀ, ਜੇ ਜਿਸ ਕਰਕੇ ਇੱਕ ਗ੍ਰਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ। ਦੋ ਬੰਦੇ ਜਿਹੜੇ ਮੁਕਤਸਰ ਦੇ ਰਹਿਣ ਵਾਲੇ ਉਹ ਫੜੇ ਗਏ। ਅ, ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ, ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੋਰਨ ਮਲੇਸ਼ੀਆ ਨੰਬਰ ਇੱਕ, ਨੰਬਰ ਦੋ ਪਾਕ ਆਈਐਸਆਈ ਨਾਲ ਜੁੜੇ ਹੋਏ। ਤੇ ਇਹ ਲੋਕ ਜਿਹੜੇ ਸੀਗੇ, ਜਿਹੜੇ ਇਨੀਸ਼ੀਅਲੀ ਫੜੇ ਗਏ, ਇਹ ਫੁੱਟ ਸੋਲਜਰ ਸੀਗੇ, ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ, ਰੇਕੀ ਕਰਨੀ ਹੈ, ਰੇਕੀ ਕਰਕੇ ਇਦਾਂ ਦੀ ਜਗ੍ਹਾ ਗ੍ਰਨੇਡ ਨੂੰ ਫੇਂਕਣਾ ਹੈ ਜਿੱਥੇ ਡੈਮੇਜ ਹੋਏ ਕਾਫੀ, ਨੰਬਰ ਇੱਕ। ਨੰਬਰ ਦੋ, ਇਹਦੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮੇਟਸ ਫਿਗਰ ਆਊਟ ਹੋਏ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ। ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇੰਟਰੋਗੇਸ਼ਨ 'ਚ ਇਹ ਆਇਆ that it is a uh, wide network of people selling narcotics, ਜਿਹੜਾ ਨਾਰਕੋਟਿਕਸ ਟ੍ਰੇਡ 'ਚ ਇਨਵੋਲਵਡ ਹੈ। ਉਹ ਧੀਰੇ ਧੀਰੇ ਕਰਕੇ ਪਾਕ ਆਈਐਸਆਈ ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ, ਨਾਰਕੋਟਿਕ ਮੋਡਿਊਲ ਜਿਹੜਾ ਹੈ, ਉਹ ਟੈਰਰਿਸਟ ਮੋਡਿਊਲ ਦੀ ਸ਼ੇਪ ਨੂੰ ਅ, ਦੇਣ ਦੀ ਕੋਸ਼ਿਸ਼ ਕੀਤੀ ਗਈ। ਟੋਟਲ ਇਹਦੇ ਵਿੱਚ ਦਸ ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ। ਚਾਰ ਫੋਰਨ ਹੈਂਡਲਰਸ ਜਿਹੜੇ ਹੈ, ਜਿਹੜੇ ਨੋਮੀਨੇਟ ਹੋਏ ਹੈ, ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ, R C N is in the process of making ਤੇ ਆਇਡੈਂਟੀਫਾਈ ਕਰ ਲਏ ਗਏ ਹੈ। ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਜੀ। ਕੁਐਸਚਨਸ?
ਇਹ ਸਰ ਪਤਾ ਲੱਗਾ ਜੀ ਕਿਹੜੀ ਜਗ੍ਹਾ ਤੇ ਬਲਾਸਟ ਹੋਇਆ ਸੀ?
ਸਰ, ਇਹਨਾਂ ਦਾ ਟਾਰਗੇਟ ਕੀ ਸੀਗਾ? ਸਰ, ਲੁਧਿ- ਲੁਧਿਆਣੇ ਦੇ ਨਾਲ ਹੋਰ ਵੀ ਕੋਈ ਸ਼ਹਿਰਾਂ ਦੇ ਵਿੱਚ ਸੀ ਟਾਰਗੇਟ ਇਹਨਾਂ ਦਾ?
ਜੀ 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 ਹੋਰ ਵੀ ਟਾਰਗੇਟ ਸੀਗੇ ਜੀ। ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ ਵੀ ਟਾਰਗੇਟ ਸੀਗੇ। ਐਕਚੁਅਲ ਟਾਰਗੇਟ ਕੀ ਸੀਗਾ, ਉਹ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਂਗਾ ਜੀ।
ਜਿਹੜੇ ਮੁਲਾਜ਼ਮਾਂ ਨੇ ਫੜਿਆ ਜੀ ਪੀਸੀਆਰ ਦੇ, ਉਹਨਾਂ ਨੂੰ ਸਰਕਾਰ ਨੇ
ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ, ਉਹਨਾਂ ਦੇ ਡੀਜੀ ਸਾਹਿਬ ਉਹਨਾਂ ਨੂੰ ਐਡਿਕੁਏਟ ਰਿਵਾਰਡ ਜਿਹੜਾ ਹੈ ਉਹ ਦੇਣਗੇ।
Sir, Ajay Malaysia is the main conspirator ਜਾਂ ਉਹਦੇ ਅੱਗੇ ਹੋਰ ਕਨੈਕਸ਼ਨ ਕਿਤੇ ਹੋਰ?
ਨਹੀਂ ਜੀ, ਅਜ ਅਜੇ ਅਜੇ Malaysia Ajay Malaysia is one of the link ਜਿਹਦੇ ਨਾਲ ਇਹ ਬੰਦੇ ਜੁੜੇ ਤੇ। The main main handlers, they are sitting in Pakistan and in Malaysia.
Okay, so Ajay Malaysia ਔਰ ਪਾਕਿਸਤਾਨ ਜਿਹੜੇ ਬੰਦੇ, ਉਹਨਾਂ ਦਾ ਆਪਸ ਲਿੰਕ ਕਨੈਕਸ਼ਨ
ਜਸ ਜਸ ਬਹਿਬਲ ਦੇ ਥਰੂ ਹੈ ਜੀ।
ਕਿੰਨੇ
ਜਸ ਬਹਿਬਲ ਦੇ ਥਰੂ।
ਜੀ।
ਸੋ ਇਹ ਵੀ ਮਲੇਸ਼ੀਆ ਦੇ ਵਿੱਚ ਹੀ ਹੈ।
ਜੀ।
ਸਰ, ਚਾਈਨਾ ਦੇ ਵਿੱਚ ਜਿਹੜੇ ਹੈਂਡ
It is it all linked to drug nexus, ਕਿਉਂਕਿ ਇਹਨਾਂ ਦਾ ਪੁਰਾਣਾ
ਇਹ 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 ਪਹਿਲਾਂ ਇਹਨਾਂ ਦਾ ਡਰੱਗ ਨੈਕਸਸ ਹੀ ਥਾ ਜੀ।
through that, via that Pakistan ਵਾਲਾ link?
Yes yes then they started this.
ਕਿੰਨੇ ਕੁ ਮਾਮਲੇ ਸਰ ਇਹਨਾਂ ਦੇ ਪਹਿਲਾਂ ਦਰਜ ਸੀਗੇ?